ਤੇ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਇਸ ਵਕਤ ਦੀ ਸਭ ਤੋਂ ਵੱਡੀ ਤੇ ਅਹਿਮ ਖਬਰ ਦੇ ਨਾਲ। ਸੁਖਬੀਰ ਸਿੰਘ ਬਾਦਲ ਵੱਲੋਂ ਦਿੱਤਾ ਸਪਸ਼ਟੀਕਰਨ ਪੱਤਰ ਜੋ ਕਿ ਹੁਣ ਜਨਤਕ ਕਰ ਦਿੱਤਾ ਗਿਆ। ਸਪਸ਼ਟੀਕਰਨ ਪੱਤਰ ਦੇ ਵਿੱਚ ਬਿਨਾਂ ਸ਼ਰਤਾਂ ਸਾਰੀਆਂ ਭੁੱਲਾਂ ਦੇ ਲਈ ਸੁਖਬੀਰ ਸਿੰਘ ਬਾਦਲ ਵੱਲੋਂ ਮਾਫੀ ਮੰਗੀ ਗਈ ਹੈ। ਦੱਸਦੇ ਕਿ ਸ੍ਰੀ ਅਕਾਲ ਤਖਤ ਸਾਹਿਬ ਨੇ ਸਪਸ਼ਟੀਕਰਨ ਪੱਤਰ ਜਿਸ ਨੂੰ ਕਿ ਜਨਤਕ ਕੀਤਾ ਹੈ, ਤਾਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਪੱਤਰ ਨੂੰ ਜਨਤਕ ਕੀਤਾ ਗਿਆ। ਸਪਸ਼ਟੀਕਰਨ ਤੇ ਜਲਦ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਸੱਦੀ ਜਾਵੇਗੀ। ਆਉਣ ਵਾਲੇ ਦਿਨਾਂ ਦੇ ਵਿੱਚ ਪੰਜ ਸਿੰਘ ਸਾਹਿਬਾਨ ਜੋ ਇਸ ਤੇ ਫੈਸਲਾ ਲੈਣਗੇ। ਤਾਂ ਸੁਖਬੀਰ ਸਿੰਘ ਬਾਦਲ ਵੱਲੋਂ ਦਿੱਤਾ ਗਿਆ ਸਪਸ਼ਟੀਕਰਨ ਪੱਤਰ ਜੋ ਕਿ ਹੁਣ ਜਨਤਕ ਕਰ ਦਿੱਤਾ ਗਿਆ। ਸ੍ਰੀ ਅਕਾਲ ਤਖਤ ਸਾਹਿਬ ਤੇ ਦਿੱਤਾ ਸਪਸ਼ਟੀਕਰਨ ਪੱਤਰ ਜਨਤਕ ਕੀਤਾ ਗਿਆ। ਸਪਸ਼ਟੀਕਰਨ ਪੱਤਰ ਦੇ ਵਿੱਚ ਬਿਨਾਂ ਸ਼ਰਤਾਂ ਸਾਰੀਆਂ ਭੁੱਲਾਂ ਦੇ ਲਈ ਸੁਖਬੀਰ ਸਿੰਘ ਬਾਦਲ ਵੱਲੋਂ ਮਾਫੀ ਮੰਗੀ ਗਈ ਹੈ। ਦੱਸਦੇ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਹੀ ਇਸ ਪੱਤਰ ਨੂੰ ਜਨਤਕ ਕੀਤਾ ਗਿਆ। ਸਪਸ਼ਟੀਕਰਨ ਤੇ ਜਲਦ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਵੀ ਸੱਦੀ ਜਾਵੇਗੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਪੰਜ ਸਿੰਘ ਸਾਹਿਬਾਨ ਇਸ ਤੇ ਕੋਈ ਫੈਸਲਾ ਵੀ ਲੈਣਗੇ। ਤਾਂ ਸੁਖਬੀਰ ਸਿੰਘ ਬਾਦਲ ਵੱਲੋਂ ਦਿੱਤਾ ਸਪਸ਼ਟੀਕਰਨ ਪੱਤਰ ਜਿਸ ਨੂੰ ਕਿ ਜਨਤਕ ਕੀਤਾ ਗਿਆ। ਸਪਸ਼ਟੀਕਰਨ ਤੇ ਜਲਦ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਸੱਦੀ ਜਾਵੇਗੀ। ਆਉਣ ਵਾਲੇ ਦਿਨਾਂ ਦੇ ਵਿੱਚ ਪੰਜ ਸਿੰਘ ਸਾਹਿਬਾਨ ਇਸ ਤੇ ਕੋਈ ਫੈਸਲਾ ਵੀ ਲੈ ਸਕਦੇ ਆ। ਦੱਸਦੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜਿਨ੍ਹਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਸਪਸ਼ਟੀਕਰਨ ਪੱਤਰ ਦਿੱਤਾ ਜਿਸ ਨੂੰ ਕਿ ਹੁਣ ਜਨਤਕ ਕਰ ਦਿੱਤਾ ਗਿਆ।
ਪਿਛਲੇ ਦਿਨੀ ਜੋ ਸ਼੍ਰੋਮਣੀ ਅਕਾਲੀ ਦਲ ਪਾਸੋਂ ਇੱਕ ਸਪਸ਼ਟੀਕਰਨ ਪ੍ਰਾਪਤ ਕੀਤਾ ਗਿਆ ਸੀ, ਮਾਨਯੋਗ ਸਿੰਘ ਸਾਹਿਬ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਆਦੇਸ਼ਾਂ ਦੇ ਅਨੁਸਾਰ ਜਿਹੜਾ ਇਹ ਸ਼੍ਰੋਮਣੀ ਅਕਾਲੀ ਦਲ ਵੱਲੋਂ ਪੱਤਰ ਉਹਨਾਂ ਨੂੰ ਸੌਂਪਿਆ ਗਿਆ ਸੀ, ਇਹ ਪੱਤਰ ਅੱਜ ਮਾਨਯੋਗ ਸਿੰਘ ਸਾਹਿਬ ਜਥੇਦਾਰ ਸਾਹਿਬ ਜੀ ਦੇ ਆਦੇਸ਼ਾਂ ਦੇ ਅਨੁਸਾਰ ਇਹ ਪ੍ਰੈਸ ਨੂੰ ਜਨਤਕ ਕੀਤਾ ਜਾਂਦਾ। ਸੋ ਇਹ ਪ੍ਰੈਸ ਦੀਆਂ ਕਾਪੀਆਂ ਆਪ ਜੀ ਨੂੰ, ਇਸ ਪੱਤਰ ਦੀਆਂ ਕਾਪੀਆਂ ਆਪ ਜੀ ਨੂੰ ਦਿੱਤੀਆਂ ਜਾਣਗੀਆਂ ਤੇ ਇਹਦੇ ਬਾਰੇ ਮਾਨਯੋਗ ਸਿੰਘ ਸਾਹਿਬ ਜੀ ਆਉਣ ਵਾਲੇ ਦਿਨਾਂ ਵਿੱਚ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਬੁਲਾ ਕੇ ਇਹਦੇ ਬਾਰੇ ਕੋਈ ਜਿਹੜਾ ਹੈਗਾ ਉਹ ਫੈਸਲਾ।
ਹਾਲੇ ਕੋਈ ਤਰੀਕ ਨਿਸ਼ਚਿਤ ਹੋਈ ਕਿ ਨਹੀਂ ਹੈ ਜੀ।
ਨਹੀਂ ਹੈ।
ਤੇ ਇਸੇ ਖਬਰ ਤੇ ਵਧੇਰੇ ਗੱਲਬਾਤ ਲਈ ਸਾਡੇ ਸਹਿਯੋਗੀ ਅੰਮ੍ਰਿਤਸਰ ਤੋਂ ਪਰਮਵੀਰ ਸਿੰਘ ਔਲਖ ਸਾਡੇ ਨਾਲ ਲਾਈਵ ਜੁੜ ਚੁੱਕੇ ਨੇ। ਤਾਂ ਪਰਮ, ਜਿਸ ਤਰੀਕੇ ਦੇ ਨਾਲ ਇੱਕ ਸਪਸ਼ਟੀਕਰਨ ਪੱਤਰ ਸੁਖਬੀਰ ਸਿੰਘ ਬਾਦਲ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਸੌਂਪਿਆ ਜਾਂਦਾ, ਤਾਂ ਉਸ ਪੱਤਰ ਨੂੰ ਹੁਣ ਜਨਤਕ ਕਰ ਦਿੱਤਾ ਗਿਆ ਤੇ ਸੁਖਬੀਰ ਸਿੰਘ ਬਾਦਲ ਨੇ ਸਾਰੀਆਂ ਚੀਜ਼ਾਂ ਦੇ ਲਈ ਮਾਫੀ ਇਸ ਪੱਤਰ ਦੇ ਵਿੱਚ ਮੰਗੀ ਹੈ।
ਦੇਖੋ, ਅੱਜ ਜਿਹੜਾ ਸਪਸ਼ਟੀਕਰਨ ਸੀਗਾ ਉਸ ਨੂੰ ਖੋਲ੍ਹਿਆ ਗਿਆ, ਪੰਜ ਸਿੰਘ ਸਾਹਿਬਾਨ ਦੀ ਹਜ਼ੂਰੀ ਦੇ ਵਿੱਚ ਖੋਲ੍ਹਿਆ ਗਿਆ, ਉਸ ਨੂੰ ਪੜ੍ਹਿਆ ਗਿਆ ਕਿ ਆਖਰਕਾਰ ਉਹਦੇ ਵਿੱਚ ਲਿਖਿਆ ਕੀ ਕੁਛ ਹੈ। ਤਾਂ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਵੀ ਅੱਜ ਪਹੁੰਚੇ, ਇਸ ਤੋਂ ਇਲਾਵਾ ਰਘਵੀਰ ਸਿੰਘ ਵੀ ਇੱਥੇ ਸੀਗੇ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ। ਤਾਂ ਉਸ ਜਿਹੜਾ ਸਪਸ਼ਟੀਕਰਨ ਸੁਖਬੀਰ ਸਿੰਘ ਬਾਦਲ ਜਾਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਵੱਲੋਂ ਇਸ਼ਤਿਹਾਰਾਂ ਨੂੰ ਲੈ ਕੇ ਜਿਹੜਾ ਦਿੱਤਾ ਗਿਆ ਸੀਗਾ, ਉਸ ਨੂੰ ਅੱਜ ਖੋਲ੍ਹਿਆ ਗਿਆ ਤੇ ਮੀਡੀਆ ਦੇ ਅੱਗੇ ਰੱਖਿਆ ਗਿਆ, ਜਨਤਕ ਕੀਤਾ ਗਿਆ ਕਿ ਆਖਰਕਾਰ ਇਸ ਦੇ ਵਿੱਚ ਲਿਖਿਆ ਕੀ ਕੁਛ ਹੈ, ਮੁਆਫੀ ਜਿਹੜੀ ਮੰਗੀ ਗਈ ਹੈ ਉਸ ਦੇ ਵਿੱਚ ਜਿਹੜਾ ਸਪਸ਼ਟੀਕਰਨ ਸੀਗਾ ਉਸ ਵਿੱਚ ਮੁਆਫੀ ਕਿੰਨਾਂ ਗੱਲਾਂ ਨੂੰ ਲੈ ਕੇ ਲਿਖੀ ਗਈ ਹੈ। ਪਰ ਵਿਰੋਧੀ ਧਿਰਾਂ ਨੂੰ ਕਿਤੇ ਨਾ ਕਿਤੇ ਇਹ ਸਪਸ਼ਟੀਕਰਨ ਜਿਹੜਾ ਹੈ ਉਹ ਰਾਸ ਨਹੀਂ ਆਇਆ ਹੈਗਾ। ਰਾਸ ਤੋਂ ਭਾਵ ਇਹ ਹੈ ਕਿ ਉਹਨਾਂ ਦਾ ਕਹਿਣਾ ਹੈ ਵਿਰੋਧੀ ਧਿਰਾਂ ਦਾ ਕਿ ਇਸ ਨੂੰ ਗੋਲ ਮੋਲ ਪੇਸ਼ ਕੀਤਾ ਗਿਆ, ਯਾਨੀ ਕਿ ਸਿੱਧੇ ਤੌਰ ਦੇ ਉੱਤੇ ਜੇਕਰ ਸੁਖਬੀਰ ਸਿੰਘ ਬਾਦਲ ਨੇ ਆਪਣਾ ਸਪਸ਼ਟੀਕਰਨ ਤੇ ਮੁਆਫੀਨਾਮਾ ਦਿੱਤਾ ਹੈ, ਜਿਸ ਦੇ ਵਿੱਚ ਮੁਆਫੀ ਵੀ ਮੰਗ ਲਈ ਹੈ, ਖਿਮਾ ਜਾਚਕਾ ਮੰਗ ਲਈ ਹੈ, ਪਰ ਇਸ ਦੇ ਵਿੱਚ ਇਹ ਗੱਲ ਕਿਤੇ ਨਾ ਕਿਤੇ ਸਾਹਮਣੇ ਨਿਕਲ ਕੇ ਆਈ ਹੈ ਕਿ ਉਸ ਵੇਲੇ ਦੀ ਸਰਕਾਰ ਵੇਲੇ ਜੋ ਭੁੱਲਾਂ ਹੋਈਆਂ, ਜੋ ਗਲਤੀਆਂ ਹੋਈਆਂ, ਉਸ ਲਈ ਮੈਂ ਖਿਮਾ ਦਾ ਜਾਚਕ ਹਾਂ। ਪਰ ਜੋ ਗਲਤੀਆਂ ਦਾ ਮਤਲਬ ਜਿਹੜਾ ਹੈ ਉਹ ਕੀ ਹੈ, ਇਹ ਵਿਰੋਧੀ ਧਿਰਾਂ ਪੁੱਛ ਰਹੀਆਂ ਨੇ। ਕਿਹੜੀਆਂ-ਕਿਹੜੀਆਂ ਗਲਤੀਆਂ ਨੇ, ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਮੁਆਫੀ ਮੰਗੀ ਹੈ, ਲਿਖਤ ਦੇ ਵਿੱਚ ਸਾਨੂੰ ਦੱਸਿਆ ਜਾਵੇ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਦੱਸਿਆ ਜਾਵੇ ਲਿਖਤ ਦੇ ਵਿੱਚ ਕਿ ਆਖਰਕਾਰ ਗਲਤੀਆਂ ਕਿਹੜੀਆਂ-ਕਿਹੜੀਆਂ ਸੀਗੀਆਂ। ਸੋ ਆਉਣ ਵਾਲੇ ਸਮੇਂ ਦੇ ਵਿੱਚ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਜਿਹੜੀ ਹੈ ਫਿਰ ਇਕੱਤਰ ਹੋਏਗੀ, ਤਾਂ ਉਸ ਦੇ ਵਿੱਚ ਫੈਸਲਾ ਲਿਆ ਜਾਵੇਗਾ ਕਿ ਕੀ ਧਾਰਮਿਕ ਸਜ਼ਾ ਲਗਾਈ ਜਾਂਦੀ ਹੈ। ਜੇਕਰ ਅਸੀਂ ਵਿਰੋਧੀ ਧਿਰ ਦੀ ਗੱਲ ਕਰੀਏ, ਚਾਹੇ ਅਸੀਂ ਬਾਗੀ ਧੜੇ ਦੀ ਗੱਲ ਕਰ ਲਈਏ, ਬੀਬਾ ਜਗੀਰ ਕੌਰ ਦੀ ਗੱਲ ਕਰ ਲਈਏ, ਇਸ ਤੋਂ ਇਲਾਵਾ ਪ੍ਰੇਮ ਸਿੰਘ ਚੰਦੂਮਾਜਰਾ ਦੀ ਗੱਲ ਕਰ ਲਈਏ, ਉਹ ਧੜੇ ਵੱਲੋਂ ਜਿਹੜਾ ਹੈ ਇੱਕ ਲਿਖਤੀ ਮੁਆਫੀਨਾਮਾ ਸ੍ਰੀ ਅਕਾਲ ਤਖਤ ਸਾਹਿਬ ਤੇ ਦਿੱਤਾ ਗਿਆ ਸੀਗਾ। ਇਸ ਤੋਂ ਬਾਅਦ ਹੀ ਸੁਖਬੀਰ ਸਿੰਘ ਬਾਦਲ ਨੂੰ ਵੀ ਹੁਕਮ ਜਾਰੀ ਹੋਏ ਸੀਗੇ ਕਿ ਅਕਾਲ ਤਖਤ ਸਾਹਿਬ ਆ ਕੇ ਪੇਸ਼ ਹੋਵੋ ਤੇ ਆਪਣਾ ਸਪਸ਼ਟੀਕਰਨ ਦੇਵੋ। 15 ਦਿਨ ਦਾ ਅਲਟੀਮੇਟਮ ਸੀਗਾ ਤੇ 15 ਦਿਨਾਂ ਦੇ ਵਿੱਚ ਵਿੱਚ ਆ ਕੇ ਅਲਟੀਮੇਟਮ ਦਿੱਤਾ ਗਿਆ। ਪਰ ਅਲਟੀਮੇਟਮ ਜਿਹੜਾ ਦਿੱਤਾ ਗਿਆ ਸੀਗਾ ਉਸ ਦੇ ਵਿੱਚ ਸਪਸ਼ਟੀਕਰਨ ਜਿਹੜਾ ਦਿੱਤਾ ਗਿਆ ਉਹ ਰਾਸ ਵਿਰੋਧੀ ਧਿਰਾਂ ਨੂੰ ਨਹੀਂ ਆ ਰਿਹਾ ਹੈਗਾ। ਵਿਰੋਧੀ ਧਿਰਾਂ ਦਾ ਇਹੀ ਇਲਜ਼ਾਮ ਹੈ ਕਿ ਇਸ ਦੇ ਵਿੱਚ ਸਾਫ਼ ਤੌਰ ਦੇ ਉੱਤੇ ਨਹੀਂ ਲਿਖਿਆ ਗਿਆ ਕਿ ਗਲਤੀ ਕਿਸ ਕਿਸ ਚੀਜ਼ ਦੀ ਮੰਗੀ ਹੈ, ਮੁਆਫੀ ਕਿਸ ਕਿਸ ਚੀਜ਼ ਦੀ ਮੰਗੀ ਗਈ ਹੈ, ਬੇਅਦਬੀਆਂ ਦੀ ਮੰਗੀ ਗਈ ਹੈ, ਰਾਮ ਰਹੀਮ ਨੂੰ ਮੁਆਫੀ ਦਿੱਤੀ ਗਈ ਉਹ, ਜਾਂ ਸੁਮੇਧ ਸੈਣੀ ਨੂੰ DGP ਲਗਾਇਆ ਗਿਆ ਉਹ, ਜਾਂ ਇਸ ਤੋਂ ਇਲਾਵਾ ਕਈ ਹੋਰ ਚੀਜ਼ਾਂ ਜਿਹੜੀਆਂ ਬੇਅਦਬੀਆਂ ਹੋਈਆਂ, ਗੋਲੀकांਡ ਹੋਇਆ, ਮੁਆਫੀ ਕਿੰਨਾ ਕਿੰਨਾ ਚੀਜ਼ਾਂ ਦੀ ਦਿੱਤੀ ਗਈ ਹੈ ਜਾਂ ਮੰਗੀ ਗਈ ਹੈ, ਇਹ ਜ਼ਰੂਰ ਦੇਖਣ ਵਾਲੀ ਗੱਲ ਹੈ। ਪਰ ਇੱਥੇ ਇਹ ਗੱਲ ਜ਼ਰੂਰ ਦੇਖਣ ਵਾਲੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਇਸ ਤੇ ਕੀ ਹੁਕਮ ਜਾਰੀ ਕਰਦੇ ਨੇ, ਕੀ ਸਜ਼ਾ ਲਗਾਉਂਦੇ ਨੇ, ਕੀ ਧਾਰਮਿਕ ਸੇਵਾ ਹੁੰਦੀ ਹੈ, ਕੀ ਸਜ਼ਾ ਹੁੰਦੀ ਹੈ, ਇਹ ਜ਼ਰੂਰ ਦੇਖਣ ਵਾਲੀ ਗੱਲ ਹੋਏਗੀ। ਪਰ ਇਸ ਤੋਂ ਪਹਿਲਾਂ ਦੀ ਜੇਕਰ ਅਸੀਂ ਗੱਲ ਕਰ ਲਈਏ ਤਾਂ ਸੁਖਬੀਰ ਸਿੰਘ ਬਾਦਲ ਨੂੰ ਤੁਸੀਂ ਦੇਖਿਆ ਹੋਊਗਾ ਕਿ ਜੋੜਿਆਂ ਦੀ ਸੇਵਾ ਉਹ ਪਹਿਲਾਂ ਹੀ ਕਰ ਚੁੱਕੇ ਨੇ, ਆਪਣੇ ਮਨੋਂ ਹੀ ਜੋੜਿਆਂ ਦੀ ਸੇਵਾ ਕਰ ਚੁੱਕੇ ਨੇ। ਇਸ ਤੋਂ ਬਾਅਦ ਭਾਂਡਿਆਂ ਦੀ ਸੇਵਾ ਕਈ ਦਿਨ ਉਹਨਾਂ ਨੇ ਆ ਕੇ ਕੀਤੀ ਹੈ। ਹਾਲਾਂਕਿ ਕਿਸੇ ਵੱਲੋਂ ਹੁਕਮ ਜਾਰੀ ਨਹੀਂ ਸੀ ਹੋਇਆ, ਪਰ ਉਹਨਾਂ ਨੇ ਆਪਣੇ ਮਨੋਂ ਹੀ ਇਹ ਸੇਵਾ ਕੀਤੀ ਹੈ। ਪਰ ਇਹ ਜ਼ਰੂਰ ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਪੰਜ ਸਿੰਘ ਸਾਹਿਬਾਨ ਕੀ ਫੈਸਲਾ ਸੁਣਾਉਂਦੇ ਨੇ, ਕੀ ਧਾਰਮਿਕ ਸਜ਼ਾ ਲਗਾਈ ਜਾਂਦੀ ਹੈ। ਹੁਣ ਸਾਰੀ ਇਹ ਨਜ਼ਰ ਜਿਹੜੀ ਹੈ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਫੈਸਲੇ ਤੇ ਹੈ ਜੀ।
ਤਾਂ ਪਰਮ, ਜਿਸ ਤਰੀਕੇ ਨਾਲ ਤੁਸੀਂ ਇਹਨਾਂ ਗੱਲਾਂ ਦਾ ਜ਼ਿਕਰ ਕੀਤਾ ਹੈ ਕਿ ਕਈ ਗੱਲਾਂ ਇਸ ਚਿੱਠੀ ਦੇ ਵਿੱਚ ਜੋ ਲਿਖੀਆਂ ਗਈਆਂ, ਪਰ ਕਿਸੇ ਵੀ ਗੱਲ ਤੋਂ ਸਪਸ਼ਟ ਨਹੀਂ ਹੋ ਰਿਹਾ ਕਿ ਇਹ ਮਾਫੀ ਮੰਗੀ ਕਿਸ ਗੱਲ ਦੇ ਲਈ ਗਈ ਹੈ। ਪਰ ਸੁਖਬੀਰ ਸਿੰਘ ਬਾਦਲ ਜਿਨ੍ਹਾਂ ਨੇ ਸਾਫ਼ ਹੀ ਇਸ ਚਿੱਠੀ ਦੇ ਵਿੱਚ ਲਿਖਿਆ ਹੈ ਕਿ ਜੋ ਵੀ ਭੁੱਲਾਂ ਚੁੱਕਾਂ ਹੋਈਆਂ ਨੇ, ਜੋ ਸਾਡੇ ਤੇ ਇਲਜ਼ਾਮ ਲੱਗੇ ਜਾ ਰਹੇ ਨੇ, ਉਸ ਨੂੰ ਲੈ ਕੇ ਸਾਰੀਆਂ ਗੱਲਾਂ ਨੂੰ ਲੈ ਕੇ ਮੇਰੇ ਵੱਲੋਂ ਮਾਫੀ ਮੰਗੀ ਜਾਂਦੀ ਹੈ, ਦਾਸ ਖਿਮਾ ਦਾ ਜਾਚਕ ਹੈ। ਕੀ ਇਸ ਚੀਜ਼ ਦੇ ਮਾਇਨੇ ਸਮਝੇ ਜਾ ਸਕਦੇ ਨੇ, ਕਿਉਂਕਿ ਸੁਖਬੀਰ ਸਿੰਘ ਬਾਦਲ ਵੱਲੋਂ ਪਹਿਲਾਂ ਵੀ ਇੱਕ ਮਾਫੀਨਾਮਾ ਦਿੱਤਾ ਗਿਆ ਸੀ?
ਦੇਖੋ, ਉਹੀ ਗੱਲ ਹੈ ਕਿ ਜੇਕਰ ਸਰਵਉੱਚ ਸ੍ਰੀ ਅਕਾਲ ਤਖਤ ਸਾਹਿਬ ਦੀ ਗੱਲ ਕਰੀਏ ਤਾਂ ਸਿੱਖਾਂ ਦੀ ਸੁਪਰੀਮ ਕੋਰਟ ਮੰਨੀ ਜਾਂਦੀ ਹੈ ਸ੍ਰੀ ਅਕਾਲ ਤਖਤ ਸਾਹਿਬ। ਜਿਵੇਂ ਕਿ ਤੁਸੀਂ ਜ਼ਿਕਰ ਪਹਿਲਾਂ ਖਬਰ ਦੇ ਸਟਾਰਟਿੰਗ ਤੇ ਕੀਤਾ ਹੈ ਕਿ ਬਿਨਾਂ ਸ਼ਰਤ ਮੁਆਫੀ ਮੰਗੀ ਹੈ। ਸ਼ਰਤ ਕਾਹਦੀ ਰੱਖਣੀ ਹੈ ਜੀ? ਦੇਖੋ, ਇੱਥੇ ਜੋ ਹੁਕਮ ਹੋਣਾ ਉਹ ਸਿਰ ਮੱਥੇ ਤੁਹਾਨੂੰ ਲੈਣਾ ਹੀ ਪੈਣਾ।
ਜੀ
ਇੱਥੇ ਕੋਈ ਸ਼ਰਤ ਨਹੀਂ ਚੱਲ ਸਕਦੀ। ਤੁਸੀਂ ਦੋ ਤਿੰਨ ਵਾਰ ਕਿਹਾ ਕਿ ਬਿਨਾਂ ਸ਼ਰਤ ਮੁਆਫੀ ਮੰਗੀ ਹੈ, ਬਿਨਾਂ ਸ਼ਰਤ ਖਿਮਾ ਜਾਚਕਾ ਕੀਤੀ ਹੈ, ਸ਼ਰਤ ਨਹੀਂ ਇੱਥੇ ਰੱਖੀ ਜਾ ਸਕਦੀ। ਇੱਥੇ ਸਿੱਖ ਕੌਮ ਦੀਆਂ ਭਾਵਨਾਵਾਂ ਪੂਰੀਆਂ ਨੇ, ਇੱਥੇ ਆ ਕੇ ਕੋਈ ਤੁਸੀਂ ਸ਼ਰਤ ਰੱਖ ਕੇ ਮੁਆਫੀ ਨਹੀਂ ਮੰਗ ਸਕਦੇ। ਸੋ ਇਹ ਗੱਲ ਕਹਿਣੀ ਜਾਂ ਇਹ ਸ਼ਬਦ ਇਸਤੇਮਾਲ ਕਰਨੇ ਕਿ ਬਿਨਾਂ ਸ਼ਰਤ, ਕਿਉਂਕਿ ਇਹ ਤਾਂ ਕੋਈ ਰਾਜੀਨਾਮਾ ਤਾਂ ਹੋ ਨਹੀਂ ਰਿਹਾ ਕਿ ਜਿੱਥੇ ਇਹਨਾਂ ਨੇ ਆ ਕੇ ਮੁਆਫੀ ਮੰਗਣੀ ਹੈ ਜਾਂ ਸ਼ਰਤ ਰੱਖਣੀ ਹੈ ਵੀ ਮੈਂ ਇਹ ਨਹੀਂ ਕਰਦਾ, ਉਹ ਨਹੀਂ ਕਰਦਾ। ਜੋ ਹੁਕਮ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੁਣਾਉਣਗੇ ਉਹ ਤੁਹਾਨੂੰ ਖਿੜੇ ਮੱਥੇ ਨਹੀਂ ਤੇ ਭਾਵੇਂ ਤੁਹਾਡੇ ਸਿੱਧੇ ਮੱਥੇ ਜਿਹੜਾ ਉਹ ਤੁਹਾਨੂੰ ਪ੍ਰਵਾਨ ਕਰਨਾ ਪਵੇਗਾ। ਤੁਸੀਂ ਖਿੜੇ ਮੱਥੇ ਪ੍ਰਵਾਨ ਕਰਨਾ ਕਰੋ, ਨਹੀਂ ਕਰਨਾ ਤਾਂ ਕਈ ਅਜਿਹੇ ਲੋਕ ਨੇ, ਅਜਿਹੇ ਕਈ ਲੀਡਰ ਸਾਹਿਬਾਨ ਨੇ ਜਿਨ੍ਹਾਂ ਨੂੰ ਪਹਿਲੋਂ ਵੀ ਪੰਥ ਚੋਂ ਛੇਕਿਆ ਗਿਆ ਤੇ ਆਉਣ ਵਾਲੇ ਸਮੇਂ 'ਚ ਅਸੀਂ ਦੇਖੀਏ ਤਾਂ ਉਹਨਾਂ ਨੂੰ ਵੀ ਛੇਕਿਆ ਜਾ ਸਕਦਾ ਹੈ। ਇੰਨੀ ਪਾਵਰ ਸੁਪਰੀਮ ਕੋਰਟ ਦੇ ਵਿੱਚ ਹੈਗੀ ਹੈ ਸਿੱਖਾਂ ਦੀ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਇੰਨਾ ਹੁਕਮ ਜਿਹੜਾ ਉਹ ਸੁਣਾ ਸਕਦੇ ਨੇ। ਪਰ ਇੱਥੇ ਇਹ ਜ਼ਰੂਰ ਦੇਖਣਾ ਹੋਏਗਾ ਕਿ ਇੱਥੇ ਸ਼ਰਤਾਂ ਨਹੀਂ ਰੱਖੀਆਂ ਜਾਂਦੀਆਂ, ਇੱਥੇ ਬਸ ਝੋਲੀ ਅੱਡ ਕੇ ਜਿਹੜਾ ਹੈ ਜੋ ਹੁਕਮ ਹੈ ਉਹ ਤੁਹਾਨੂੰ ਆਪਣੀ ਝੋਲੀ ਪਾਉਣਾ ਹੀ ਪਵੇਗਾ। ਇਸੇ ਦੇ ਨਾਲ ਦੇਖੋ, ਇਹ ਗੱਲ ਸੁਖਬੀਰ ਸਿੰਘ ਬਾਦਲ ਸਮਝਦੇ ਨੇ, ਤਾਂ ਹੀ ਉਹਨਾਂ ਨੇ ਇਹ ਗੱਲ ਸਾਫ਼ ਕਰ ਦਿੱਤੀ ਹੈ ਕਿ ਜੋ ਵੀ ਉਸ ਵੇਲੇ ਕੁਝ ਹੋਇਆ ਉਹ ਮੈਂ ਇੱਕ ਪਰਿਵਾਰ ਦਾ ਮੁਖੀ ਹੋਣ ਦੇ ਨਾਤੇ, ਕਿਉਂਕਿ ਜੇਕਰ ਪਹਿਲਾਂ ਦੀ ਗੱਲ ਕਰੀਏ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਹੜੇ ਨੇ ਉਹ ਪਾਰਟੀ ਦੇ ਮੁਖੀ ਸੀਗੇ, ਉਹ ਸੀਐਮ ਵੀ ਰਹੇ ਨੇ, ਪਰ ਉਹ ਜਦੋਂ ਉਹ ਇਸ ਦੁਨੀਆ ਤੋਂ ਫਾਨੀ ਸੰਸਾਰ ਤੋਂ ਚਲੇ ਜਾਂਦੇ ਨੇ ਤਾਂ ਸਿੱਧੇ ਤੌਰ ਦੇ ਉੱਤੇ ਪਰਿਵਾਰ ਦਾ ਜਿਹੜਾ ਮੁਖੀ ਹੈ ਉਹ ਇਸ ਟਾਈਮ ਸੁਖਬੀਰ ਸਿੰਘ ਬਾਦਲ ਹੋਰੀ ਹੈਗੇ ਨੇ। ਸੋ ਪਰਿਵਾਰ ਦਾ ਮੁਖੀ ਹੋਣ ਦੇ ਨਾਤੇ ਉਹਨਾਂ ਨੇ ਕਿਹਾ ਕਿ ਮੈਂ ਤੇ ਮੇਰੇ ਸਾਥੀ ਜਿਹੜੇ ਹੈ ਜੋ ਵੀ ਸ੍ਰੀ ਅਕਾਲ ਤਖਤ ਸਾਹਿਬ ਦਾ ਫੈਸਲਾ ਹੋਏਗਾ ਅਸੀਂ ਪ੍ਰਵਾਨ ਕਰਾਂਗੇ। ਇਸ ਤੋਂ ਇਲਾਵਾ ਉਹਨਾਂ ਨੇ ਇਹ ਗੱਲ ਕੀਤੀ ਹੈ ਕਿ ਜਿਹੜੀਆਂ ਭੁੱਲਾਂ ਉਸ ਵੇਲੇ ਸਾਡੇ ਕੋਲੋਂ ਹੋਈਆਂ, ਜੋ ਗਲਤੀਆਂ ਹੋਈਆਂ, ਜੋ ਸਾਡੀ ਸਰਕਾਰ ਵੇਲੇ ਹੋਈਆਂ, ਦੇਖੋ ਸਿੱਧੀ ਜਿਹੀ ਇੱਕ ਗੱਲ ਹੈ ਕਿ ਇਹੀ ਪਹਿਲੇ ਦਿਨ ਤੋਂ ਕਿਹਾ ਜਾ ਰਿਹਾ ਕਿ ਜਿਹੜੇ ਇਹਨਾਂ ਦੀ ਸਰਕਾਰ ਦੇ ਵਿੱਚ ਦੋਸ਼ੀ ਸੀਗੇ ਉਹਨਾਂ ਨੂੰ ਫੜਿਆ ਨਹੀਂ ਗਿਆ, ਉਹਨਾਂ ਨੂੰ ਸਜ਼ਾਵਾਂ ਨਹੀਂ ਦਿੱਤੀਆਂ ਗਈਆਂ। ਪਰ ਜੇਕਰ ਅਸੀਂ ਬੇਅਦਬੀਆਂ ਦੀ ਗੱਲ ਕਰੀਏ, ਦੇਖੋ ਬੇਅਦਬੀਆਂ ਤੇ ਅੱਜ ਤੱਕ ਨਹੀਂ ਰੁਕ ਰਹੀਆਂ, ਬੇਅਦਬੀਆਂ ਤੇ ਕਾਂਗਰਸ ਵੇਲੇ ਨਹੀਂ ਰੁਕੀਆਂ, ਬੇਅਦਬੀਆਂ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਰਹੇ ਉਦੋਂ ਨਹੀਂ ਰੁਕੀਆਂ, ਬੇਅਦਬੀਆਂ ਜਿਹੜੀਆਂ ਨੇ ਸੀਐਮ ਭਗਵੰਤ ਮਾਨ ਆ ਚੁੱਕੇ ਨੇ, 2.5 ਸਾਲ 2.75 ਸਾਲ ਹੋ ਗਏ ਨੇ, ਹਾਲੇ ਤੱਕ ਨਹੀਂ ਰੁਕੀਆਂ। ਸੋ ਸਵਾਲੀਆ ਚਿੰਨ੍ਹ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਇਹਨਾਂ ਨੂੰ ਤਾਂ ਧਾਰਮਿਕ ਸਜ਼ਾ ਲਗਾ ਦੇਣਗੇ, ਪਰ ਜਿਹੜੀਆਂ ਬੇਅਦਬੀਆਂ ਨੇ ਉਹਨਾਂ ਨੂੰ ਰੋਕਣ ਵਾਸਤੇ ਕੀ ਹੋਰ ਕਦਮ ਚੁੱਕਣੇ ਨੇ ਕਿ ਇਹਨਾਂ ਬੇਅਦਬੀਆਂ ਨੂੰ ਰੋਕਿਆ ਜਾ ਸਕੇ? ਜੀ
ਤਾਂ ਪਰਮ, ਜਿਸ ਤਰੀਕੇ ਨਾਲ ਅਸੀਂ ਲਗਾਤਾਰ ਜ਼ਿਕਰ ਕਰ ਰਹੇ ਹਾਂ, ਕੀ ਲੱਗਦਾ ਹੈ ਕਿ ਜੋ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕਿਸੇ ਵੀ ਗੱਲ ਦਾ ਸਪਸ਼ਟੀਕਰਨ ਨਹੀਂ ਦਿੱਤਾ ਗਿਆ, ਕਿਉਂ ਜਿਹੜੇ ਇਲਜ਼ਾਮ ਵਿਰੋਧੀਆਂ ਵੱਲੋਂ ਲਗਾਏ ਗਏ ਜਾਂ ਫਿਰ ਬਾਗੀ ਧੜੇ ਵੱਲੋਂ ਲਗਾਏ ਗਏ ਉਹਨਾਂ ਤੇ ਸਿੱਧੇ ਤੌਰ ਤੇ ਮਾਫੀ ਮੰਗ ਲਈ ਗਈ, ਕਿਸੇ ਵੀ ਗੱਲ ਦਾ ਉਹਨਾਂ ਨੇ ਸਪਸ਼ਟੀਕਰਨ ਨਹੀਂ ਦਿੱਤਾ, ਸਾਰੀਆਂ ਗੱਲਾਂ ਕਿਸ ਤਰੀਕੇ ਨਾਲ ਉਹਨਾਂ ਨੇ ਇਸ ਮਾਫੀਨਾਮੇ ਦੇ ਵਿੱਚ ਕਬੂਲ ਕਰ ਲਈਆਂ?
ਦੇਖੋ, ਇਹ ਹੁਣ ਜਿਹੜੀ ਅਸੀਂ ਗੱਲ ਕਹਿ ਲਈਏ, ਜੇਕਰ ਸੁਖਬੀਰ ਸਿੰਘ ਬਾਦਲ ਦੀ ਗੱਲ ਕਰ ਲਈਏ, ਉਹਨਾਂ ਨੇ ਤਾਂ ਆਪਣਾ ਸਪਸ਼ਟੀਕਰਨ ਦੇ ਦਿੱਤਾ ਹੈ, ਤਾਂ ਜਥੇਦਾਰ ਸਾਹਿਬ ਹੋਰਾਂ ਨੇ ਪੜ੍ਹ ਵੀ ਲਿਆ ਤੇ ਇਸ ਤੇ ਫੈਸਲਾ ਜਿਹੜਾ ਹੈ ਇਹ ਹੁਣ ਜਥੇਦਾਰ ਸਾਹਿਬ ਲੈਣਗੇ, ਕਿਉਂਕਿ ਉਹਨਾਂ ਦਾ ਹੀ ਆਖਰੀ ਹੁਕਮ ਜਿਹੜਾ ਹੈ ਉਹ ਸਿਰ ਮੱਥੇ ਹੋਏਗਾ ਸਾਰੀ ਸਿੱਖ ਕੌਮ ਦੇ, ਕਿਉਂਕਿ ਉਹਨਾਂ ਵੱਲੋਂ ਹੀ ਇਹ ਫੈਸਲਾ ਲਿਆ ਜਾਣਾ ਹੈ। ਵਿਰੋਧੀ ਕੀ ਕਹਿ ਰਹੇ ਨੇ, ਕੀ ਨਹੀਂ ਕਹਿ ਰਹੇ, ਇਸ ਦੇ ਬਾਰੇ ਉਹਨਾਂ ਨੂੰ ਕੋਈ ਲੈਣ ਦੇਣ ਨਹੀਂ ਹੈਗਾ, ਪਰ ਜਿਹੜਾ ਫੈਸਲਾ ਸੁਣਾਇਆ ਉਹ ਸ੍ਰੀ ਅਕਾਲ ਤਖਤ ਸਾਹਿਬ ਨੇ ਆਪਣੇ ਜਿਹੜਾ ਵਿਚਾਰ ਅਧੀਨ ਕਰਕੇ ਪੰਜ ਸਿੰਘ ਸਾਹਿਬਾਨ ਦੀ ਹਾਜ਼ਰੀ ਦੇ ਵਿੱਚ ਸਾਰਾ ਵਿਚਾਰਾਂ ਕਰਕੇ ਇਹ ਫੈਸਲਾ ਜਿਹੜਾ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਜਲਦੀ ਸੁਣਾ ਲਿਆ ਜਾਵੇਗਾ। ਜੀ।
ਤੇ ਕੀ ਕੁਝ ਲੱਗਦਾ ਹੈ, ਜੋ ਪੰਜ ਸਿੰਘ ਸਾਹਿਬਾਨਾਂ ਦੀ ਜੋ ਇਕੱਤਰਤਾ ਹੋਵੇਗੀ, ਕਿੰਨੇ ਦਿਨਾਂ ਦੇ ਅੰਦਰ ਉਹ ਇਕੱਤਰਤਾ ਹੋ ਸਕਦੀ ਹੈ, ਜਾਂ ਫਿਰ ਕਿੰਨੇ ਦਿਨਾਂ ਤੋਂ ਬਾਅਦ ਇਸ ਪੂਰੇ ਮਾਮਲੇ ਤੇ ਕੋਈ ਵਿਚਾਰ ਵਟਾਂਦਰਾ ਕੀਤਾ ਜਾ ਸਕਦਾ ਹੈ, ਜਾਂ ਫਿਰ ਸੁਖਬੀਰ ਸਿੰਘ ਬਾਦਲ ਨੂੰ ਧਾਰਮਿਕ ਸਜ਼ਾ ਲਗਾਈ ਜਾ ਸਕਦੀ ਹੈ?
ਦੇਖੋ, ਇਸ ਬਾਬਤ ਸਾਡੇ ਵੱਲੋਂ ਸਵਾਲ ਵੀ ਕਈ ਵਾਰ ਪੁੱਛਿਆ ਗਿਆ ਸੀਗਾ ਕਿ ਕਦੋਂ, ਕਿਉਂਕਿ ਕੀ ਹੋ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖਿਆ ਕਿ 15 ਅਗਸਤ ਜਿਹੜੀ ਆ ਉਹ ਵੀ ਆ ਰਹੀ ਹੈ, ਉਸ ਨੂੰ ਲੈ ਕੇ ਵੀ ਪੁਲਿਸ ਜਿਹੜੀ ਹੈ ਮੁਸਤੈਦ ਹੈ, ਤਾਂ ਡਿਊਟੀਆਂ ਜਿਹੜੀਆਂ ਨੇ ਪੁਲਿਸ ਦੀਆਂ ਵੀ ਲੱਗ ਰਹੀਆਂ ਨੇ। ਸੋ ਇਸ ਤੋਂ ਇਲਾਵਾ ਜੇਕਰ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੀ ਗੱਲ ਕਰੀਏ ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਕਈ ਸਮਾਗਮ ਵੀ ਹੈਗੇ ਨੇ, ਪਰ ਇਸੇ ਨੂੰ ਮੁੱਖ ਰੱਖਦਿਆਂ ਕੋਈ ਦਿਨ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਚੁਣਿਆ ਜਾਵੇਗਾ। ਇਸ ਦੇ ਵਿੱਚ ਕੋਈ ਤਰੀਕ ਜਿਹੜੀ ਆ ਉਹ ਮੁਕੱਰਰ ਨਹੀਂ ਕੀਤੀ ਗਈ ਕਿ ਇਸ ਤਰੀਕ ਨੂੰ ਜਿਹੜਾ ਹੈ ਸੱਦਿਆ ਜਾਵੇਗਾ। ਜਦੋਂ ਹੀ ਇਸ ਬਾਰੇ ਤਰੀਕ ਦਾ ਐਲਾਨ ਹੁੰਦਾ ਹੈ ਤਾਂ ਜਲਦੀ ਅਸੀਂ ਦਰਸ਼ਕਾਂ ਤੱਕ ਇਹ ਐਲਾਨ ਜਿਹੜਾ ਹੈ, ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦਾ ਹੋਏਗਾ, ਅਸੀਂ ਦਰਸ਼ਕਾਂ ਤੱਕ ਪਹੁੰਚਾ ਦੇਵਾਂਗੇ। ਜੀ।
ਠੀਕ ਹੈ ਪਰਮ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਅਹਿਮ ਜਾਣਕਾਰੀ ਤੁਸੀਂ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤੀ। ਤਾਂ ਤੁਹਾਨੂੰ ਦੱਸ ਦਈਏ ਕਿ ਸੁਖਬੀਰ ਸਿੰਘ ਬਾਦਲ ਜਿਨ੍ਹਾਂ ਵੱਲੋਂ ਇੱਕ ਸਪਸ਼ਟੀਕਰਨ ਪੱਤਰ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਦਿੱਤਾ ਜਾਂਦਾ ਹੈ, ਤਾਂ ਉਸ ਪੱਤਰ ਨੂੰ ਜਨਤਕ ਕਰ ਦਿੱਤਾ ਗਿਆ ਹੈ। ਤਾਂ ਦੱਸ ਦਈਏ ਕਿ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਵੀ ਬਹੁਤ ਜਲਦ ਹੋਵੇਗੀ ਤੇ ਕੀ ਕੁਝ ਇਸ ਮਾਮਲੇ ਦੇ ਵਿੱਚ ਅਪਡੇਟ ਆਵੇਗਾ ਤੁਹਾਨੂੰ ਅਸੀਂ ਦਿੰਦੇ ਰਵਾਂਗੇ।